ਹੈਲੋ, ਸਤਿ ਸ਼੍ਰੀ ਅਕਾਲ ਮਿੱਤਰੋ, ਤੇ ਕੀ ਹਾਲ ਚਾਲ ਤੇ GAVY Vlogz। ਤੇ ਮਿੱਤਰੋ, ਸਾਰਿਆਂ ਨੂੰ Happy new year, ਲੱਖ ਲੱਖ ਵਧਾਈਆਂ ਵੀ ਨਵੇਂ ਸਾਲ ਦੀਆਂ। ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ, ਵੀ ਸਾਡਾ ਜਿਹੜਾ ਨਵਾਂ ਸਾਲ ਸਾਰਿਆਂ ਲਈ ਸੁੱਖ ਭਰਿਆ ਹੋਵੇ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਰੱਬ। ਤੇ ਬਾਕੀ ਵੀ ਆਪਾਂ ਕੋਠੇ ਨਾਨਕੇ ਆ ਗਏ ਆ। ਅੱਜ 1 ਜਨਵਰੀ 2026 ਤੇ ਆਪਾਂ ਅੱਜ ਤੋਂ ਸਟਾਰਟ ਕਰ ਲਿਆ ਆ ਚੈਲੰਜ। ਆਪਾਂ ਵੀ ਕਰਨੇ 3 ਮਹੀਨੇ, ਮਤਲਬ ਆਪਣੇ 16 ਅਪ੍ਰੈਲ ਨੂੰ ਹੋ ਜਾਣੇ ਆ ਇੱਕ ਸਾਲ ਆਪਣੇ ਪੂਰੇ ਚੈਨਲ ਨੂੰ, GAVY Vlogz ਨੂੰ। ਤੇ ਆਪਾਂ ਚੈਲੰਜ ਲਿਆ ਕਿ 1 ਜਨਵਰੀ ਤੋਂ ਲੈ ਕੇ ਆਪਾਂ 16 ਤਰੀਕ ਤੱਕ 5000 ਸਬਸਕ੍ਰਾਈਬ ਕਰ ਲੈਣੇ, ਅਪ੍ਰੈਲ ਦੀ 16 ਤਰੀਕ ਤੱਕ। ਇਹ ਚੈਲੰਜ ਆ ਵੀ ਤੁਹਾਡੇ ਸਿਰ ਆ, ਤੁਸੀਂ ਹੁਣ ਕਰਾਉਣੇ ਆ ਆਪਣੀ ਵੀ ਪੂਰੀ ਮਿਹਨਤ। ਆਪਾਂ ਵੀ ਬਲੌਗ ਪਾਇਆ ਕਰਾਂਗੇ। ਤੁਸੀਂ ਕੱਲ੍ਹ ਦਾ ਬਲੌਗ ਦੇਖ ਲਿਆ ਹੋਣਾ ਵੀ 4 ਦਿਨ ਵਾਲਾ ਰਹਿ ਗਿਆ ਵੀ ਉਹ ਮੈਂ ਬਣਾਇਆ ਸੀ 29 ਜਾਂ 28 ਨੂੰ, ਤੇ ਵੀ ਐਤਵਾਰ ਨੂੰ ਜਾਂ ਸੋਮਵਾਰ ਨੂੰ ਬਣਾਇਆ ਸੀ। ਤੇ ਵੀ ਤੁਹਾਨੂੰ ਨਾਨਕਾ ਦਿਖਾ ਦਿੰਦਾ ਪੂਰਾ ਆਪਣਾ, ਤੇ ਚੈੱਕ ਕਰ ਸਕਦੇ ਆ ਜੀ ਨਾਨਕੇ ਦਾ ਪੂਰਾ ਮਾਹੌਲ। ਤੇ ਵੀ ਮੈਂ ਸਟੈਂਡ ਆ ਮੇਰੇ ਕੋਲ, ਮੈਂ ਲਿਆ ਸੀ, ਤੇ ਵੀ ਚੈੱਕ ਕਰਕੇ ਤੁਸੀਂ ਦੱਸ ਸਕਦੇ ਆ ਕਿੱਦਾਂ ਸਟੈਂਡ ਕਿੱਦਾਂ। ਤੇ ਵੀ ਆ ਤੁਸੀਂ ਚੈੱਕ ਕਰ ਸਕਦੇ ਆ ਸਾਰਾ ਨਾਨਕੇ ਦਾ ਵਿਊ। ਤੇ ਵੀ ਹੈਗਾ ਤਾਂ ਮੈਂ ਫੋਨ 'ਚ ਹੀ ਮਤਲਬ ਬਣਾਉਂਦਾ, GoPro ਨਹੀਂ ਆ ਮੇਰੇ ਕੋਲ। ਆ ਸਟੈਂਡ, ਮਤਲਬ ਜਿੱਦਾਂ ਸਟੈਂਡ ਆ, ਤੁਹਾਨੂੰ ਸਟੈਂਡ ਖੋਲ੍ਹ ਕੇ ਦਿਖਾਉਂਦਾ। ਆਹ ਆ ਮਿੱਤਰੋ ਸਟੈਂਡ, ਜਿੱਥੇ ਮੈਂ ਵਲੌਗ ਰਿਕਾਰਡ ਕਰਦਾ ਪਿਆ ਸੀ। ਹੁਣ ਮੈਂ ਲਾ ਲਿਆ ਫੋਨ ਇਹ ਤੋਂ। ਤੇ ਬਾਕੀ ਵੀ ਸਾਰਿਆਂ ਨੂੰ Happy new year. ਤੇ ਵੀ ਹੁਣ ਫੇਰ ਮੈਂ ਹੱਥ 'ਚ ਆਹ ਹੱਥ ਨਾਲ ਬਣਾਉਣ ਲੱਗ ਪਿਆ, ਪਹਿਲਾਂ ਮੈਂ ਸਟੈਂਡ ਨਾਲ ਬਣਾਉਂਦਾ ਸੀ। ਵੀ ਸਾਰਿਆਂ ਨੂੰ Happy new year ਵੀ ਲੱਖ ਲੱਖ ਵਧਾਈਆਂ ਫਿਰ ਤੋਂ। ਤੇ ਮਿੱਤਰੋ, ਚਲੋ ਮਿਲਦੇ ਅਗਲੇ ਵਲੌਗ ਵਿੱਚ।